ਜਾਨੀ ਚੋਰ ਰਾਜਾ ਨਰ ਸੁਲਤਾਨ ਤੇ ਰਾਣੀ ਹੰਸ ਕੁਮਾਰੀ ਨੂੰ ਸ਼ਿਵਾਂ ਦੇ ਮੰਦਰ ਵਿੱਚ ਬਿਠਾ ਕੇ ਆਪ ਚੱਲਿਆ ਰਾਣੀ ਨਿਹਾਲ ਦੇ ਨੂੰ ਲੈਣ ਵਾਸਤੇ। ਆਓ ਅੱਗੇ ਸੁਣੀਏ। ਜਾਨੀ ਅੱਧੀ ਰਾਤ ਨੂੰ ਵੜਿਆ ਸ਼ਹਿਰ ਅਖੀਰ, ਰਾਣੀ ਦੇ ਜੋ ਲਿਆਉਣ ਦੀ ਹੈ ਕਰਦਾ ਤਦਬੀਰ। ਧਾਰ ਨਾਰ ਦੇ ਰੂਪ ਕੋ ਪਹੁੰਚਾ ਮਹਿਲ ਮੈਂ ਜਾਏ, ਨਹੀਂ ਕਿਸੇ ਨੇ ਰੋਕਿਆ ਖੌਫ ਭੂਪ ਦਾ ਖਾਏ। ਰਾਣੀ ਤਾਈਂ ਜਾਨੀ ਜਾ ਕੇ ਆਖਦਾ ਖੁਸ਼ੀ ਦੇ ਨਾਲ, ਪੂਰਬ ਦਿਸ਼ਾ ਦੇ ਵੱਲ ਸ਼ਿਵਾਂ ਦਾ ਸ਼ਿਵਾਲਾ ਹੈ, ਤਾਂ ਕੇ ਵਿੱਚ ਸੁਲਤਾਨ ਹੋਇਆ ਹੈ ਬਿਰਾਜਮਾਨ। ਦੂਰ ਤੋਂ ਸ਼ਿਵਾਲਾ ਆਵੇ ਨਜ਼ਰ ਨਿਰਾਲਾ ਹੈ। ਮੇਰਾ ਬਾਣਾ ਪਹਿਨ ਕੇ ਤੂੰ ਚੱਲ ਉਸ ਮੰਦਰ ਮੇ, ਕਰੀਂ ਨਾ ਫਿਕਰ ਉੱਤੋਂ ਚੰਦ ਦਾ ਉਜਾਲਾ ਹੈ। ਚੱਲ ਤੂੰ ਅਕੇਲੀ ਰਾਣੀ, ਦੇਰ ਦਾ ਨਾ ਕੰਮ ਕੋਈ, ਖੇਲ ਸਤਰੰਜ ਦਾ ਕਿਸ਼ੋਰ ਕੋਈ ਚਾਲਾ ਹੈ। ਹੋ ਮੰਨ ਕੇ ਹੁਕਮ ਰਾਣੀ ਗੋਲੀ ਦੀ ਪੁਸ਼ਾਕ ਪਾ ਲਈ, ਬਈ ਮੰਨ ਕੇ ਹੁਕਮ ਰਾਣੀ ਗੋਲੀ ਦੀ ਪੁਸ਼ਾਕ ਪਾ ਲਈ। ਪਹਿਰਿਆਂ ਦੇ ਵਿੱਚ ਆਈ ਪੈਰ ਨੂੰ ਉਠਾ ਕੇ, ਕੁਦਰਤ ਨਾਲ ਨਹੀਂ ਰੋਕਿਆ ਕਿਸੇ ਨੇ ਉਹਨੂੰ, ਗੋਲੀ ਦਾ ਭਰਮ ਗਿਆ ਸਾਰਿਆਂ ਨੂੰ ਖਾ ਕੇ। ਇੱਧਰ ਉੱਧਰ ਰਾਣੀ ਹੋਏ ਕੇ ਨਿਹਾਲ ਦੇ ਜੋ, ਪਲ ਵਿੱਚ ਪਹੁੰਚ ਗਈ ਮੰਦਰ ਮੇ ਜਾਏ ਕੇ। ਰਾਜੇ ਸੁਲਤਾਨ ਕੇ ਗਿਰੀ ਜੋ ਬੀਚ ਚਰਨਾਂ ਦੇ, ਆਖਦਾ ਕਿਸ਼ੋਰ ਚੰਦ ਸੱਚ ਬਤਲਾਏ ਕੇ। ਜਾਨੀ ਨੇ ਪੁਸ਼ਾਕ ਪਾ ਲਈ ਰਾਣੀ ਦੀ ਵਕਤ ਉਸੇ, ਕਿਸੇ ਨੂੰ ਪਤਾ ਨਾ ਹੈ ਜਰਾ ਵੀ ਇਸ ਹਾਲ ਕਾ। ਸਾਰੀ ਰਾਤ ਮੌਜ ਨਾਲ ਲਿਟਿਆ ਪਲੰਘ ਉੱਤੇ, ਚੜ੍ਹਿਆ ਜਦ ਦਿਨ ਤੇ ਮਨਾਏ ਮਾਈ ਕਾਲਕਾ। ਚਤਰ ਚਲਾਕ ਬੈਠਾ ਹੋਏ ਕੇ ਸੁਚੇਤ ਜਾਨੀ, ਆ ਗਿਆ ਖਿਆਲ ਸਤਰੰਜ ਵਾਲੀ ਚਾਲ ਕਾ। ਹੋ ਥੋੜ੍ਹੀ ਦੇਰ ਬਾਅਦ ਗੋਲੀ ਆਈ ਹੈ ਕਿਸ਼ੋਰ ਚੰਦਾ, ਬਈ ਥੋੜ੍ਹੀ ਦੇਰ ਬਾਅਦ ਗੋਲੀ ਆਈ ਹੈ ਕਿਸ਼ੋਰ ਚੰਦਾ। ਧਾਰ ਲਿਆ ਮਨ ਜਾਨੀ ਗੁੰਗਿਆਂ ਦੇ ਨਾਲ ਕਾ। ਗੋਲੀ ਹੱਥ ਜੋੜ ਕੇ ਖੜ੍ਹੀ ਹੈ ਮੂਹਰੇ ਚੋਰਟੇ ਦੇ, ਆਜਜ਼ੀ ਦੇ ਨਾਲ ਜਾਨੀ ਅਰਜ਼ ਗੁਜ਼ਾਰੀ ਹੈ। ਭੈਣ ਦੇਵੀ ਸਿੰਘ ਦੀ ਕਦੇ ਨਾ ਮੇਰੇ ਕੋਲ ਆਈ, ਉਸ ਨੂੰ ਮਿਲਾਵੇਂ ਤਾਂ ਅਕਲ ਤੇਰੀ ਭਾਰੀ ਹੈ।
ਲੱਗਦਾ ਅਕੇਲੀ ਦਾ ਨਾ ਬਿਲਕੁਲ ਦਿਲ ਮੇਰਾ, ਹੋਈ ਮੇਰੀ ਜਿੰਦੜੀ ਨੂੰ ਪੁੱਜ ਕੇ ਲਚਾਰੀ ਹੈ। ਦੌੜ ਜਾ ਸ਼ਤਾਬੀ ਹੁਣੇ ਪਾਸ ਮਹਾਰਾਜ ਦੇ ਤੂੰ, ਕਹੀਂ ਤੇਰੀ ਭੈਣ ਤਾਈਂ ਸੱਦਿਆ ਪਿਆਰੀ ਹੈ। ਉਸੀ ਵਕਤ ਗੋਲੀ ਗਈ ਮਹਾਰਾਜ ਦੇ ਕੋਲ, ਆਦਿ ਅੰਤ ਤੋਂ ਲਾਇ ਕੇ ਕਹੀ ਹਕੀਕਤ ਖੋਲ। ਹੁਕਮ ਦਿਆ ਸਰਕਾਰ ਨੇ, ਨਹੀਂ ਲਗਾਈ ਦੇਰ, ਹੋਤ ਇਸ਼ਕ ਜ਼ਾਲਮ ਬੁਰਾ, ਲਿਆ ਕਾਮ ਨੇ ਘੇਰ। ਗੋਲੀ ਲੈ ਹੁਕਮ ਮੰਦਰਾਂ ਮੇ ਆਵਦੀ, ਭੈਣ ਦੇਵੀ ਸਿੰਘ ਦੀ ਨੂੰ ਹੈ ਸੁਣਾਵਦੀ। ਤੇਰੇ ਮੇਲਣੇ ਦੀ ਰਾਣੀ ਨੀਤ ਧਾਰਦੀ, ਤੇਰੇ ਕੋਲ ਭੇਜੀ ਆਈ ਸਰਕਾਰ ਦੀ। ਚੱਲ ਮੇਰੇ ਨਾਲ ਰਾਣੀ ਦੇ ਮਹੱਲ ਨੂੰ, ਕਿਹਾ ਤੇਰੇ ਵੀਰ ਨੇ ਤੂੰ ਮੰਨ ਗੱਲ ਨੂੰ। ਸੁਬਾ ਦੀ ਤੁਮਾਰੇ ਨਾਮ ਨੂੰ ਚਿਤਾਰਦੀ, ਤੇਰੇ ਪਾਸ ਆਈ ਭੇਜੀ ਸਰਕਾਰ ਦੀ। ਕਹਿਣਾ ਦੇਵੀ ਸਿੰਘ ਦਾ ਨਾ ਨਾਲ ਚੱਲ ਨੀ, ਬੈਠ ਕੇ ਬਿਸ਼ੱਕ ਆਵੀਂ ਦੋ ਕੁ ਪਲ ਨੀ। ਕਹਿਣਾ ਦੇਵੀ ਸਿੰਘ ਦਾ ਤੂੰ ਨਾਲ ਚੱਲ ਨੀ, ਬੈਠ ਕੇ ਬਿਸ਼ੱਕ ਆਵੀਂ ਦੋ ਕੁ ਪਲ ਨੀ। ਕਰ ਲੈ ਸਫਾਈ ਤੂੰ ਕੁੰਦਨ ਹਾਰ ਦੀ, ਤੇਰੇ ਕੋਲ ਆਈ ਭੇਜੀ ਸਰਕਾਰ ਦੀ। ਜਿਸ ਵੇਲੇ ਰਾਣੀ ਦੇ ਤੈਂ ਪਾਸ ਜਾਵਣਾ, ਉਸੀ ਵੇਲੇ ਰਾਣੀ ਨੇ ਰਸੋਈ ਖਾਵਣਾ। ਬਾਤ ਮੈਂ ਕਿਸ਼ੋਰ ਸੱਚ ਦੀ ਉਚਾਰਦੀ, ਤੇਰੇ ਪਾਸ ਆਈ ਭੇਜੀ ਸਰਕਾਰ ਦੀ। ਉਸੀ ਵਕਤ ਹੈ ਤਿਆਰ ਜੋ ਹੋਈ ਕੌਕ ਦੇ ਨਾਰ, ਰਾਣੀ ਦੇ ਜੋ ਮਹਿਲ ਮੇਂ ਪਹੁੰਚ ਗਈ ਸੁਣ ਯਾਰ। ਜਾਨੀ ਸੰਗ ਮਿਲੀ ਭਾਵਜਾ ਸਮਾਨ ਜੀ, ਸਹੁਰਿਆਂ ਤੋਂ ਮਿਲੇ ਜਿਉ ਨਣਦ ਆਣ ਜੀ। ਮਿਲੇ ਜਾਨੀ ਚੋਰਟਾ ਭੁਜਾਂ ਨੂੰ ਤਾਣ ਕੇ, ਤੈਨੂੰ ਮਿਲੇ ਨਣਦੀ ਕਦੇ ਨਾ ਆਣ ਕੇ। ਜਾਨੀ ਸੰਗ ਮਿਲੀ ਭਾਵਜਾ ਸਮਾਨ ਜੀ, ਸਹੁਰਿਆਂ ਤੋਂ ਮਿਲੇ ਜਿਉ ਨਣਦ ਆਣ ਜੀ। ਮਿਲੇ ਜਾਨੀ ਚੋਰਟਾ ਭੁਜਾਂ ਨੂੰ ਤਾਣ ਕੇ, ਮੈਨੂੰ ਮਿਲੇ ਨਣਦੀ ਕਦੇ ਨਾ ਆਣ ਕੇ। ਰਹਿੰਦੀ ਮੈਂ ਅਕੇਲੀ, ਲੱਗਦਾ ਨਾ ਚਿੱਤ ਨੀ, ਦਿਆ ਕਰ ਮੈਨੂੰ ਦਰਸ਼ਨ ਨਿੱਤ ਨੀ। ਕਰਦਾ ਪ੍ਰੇਮ ਭਾਬੀਆਂ ਸਮਾਨ ਕੇ, ਮੈਨੂੰ ਮਿਲੇ ਨਣਦੀ ਕਦੇ ਨਾ ਆਣ ਕੇ। ਗੱਲਾਂ ਸੰਗ ਜਾਨੀ ਕੌਕ ਦੇ ਰਿਝਾਈ ਐ, ਘੜੀ ਚਾਰ ਵਿੱਚ ਬੁਰੀ ਪ੍ਰੀਤ ਪਾਈ ਐ। ਫਸੀ ਵਿੱਚ ਜਾਲ ਜਾਨੀ ਜੋ ਸ਼ੈਤਾਨ ਕੇ, ਮੈਨੂੰ ਮਿਲੇ ਨਣਦੀ ਕਦੇ ਨਾ ਆਣ ਕੇ। ਜਾਨੀ ਕਹੇ ਨਣਦੀ ਸੁਣੀ ਤੂੰ ਬਾਤ ਨੂੰ, ਬਈ ਜਾਨੀ ਕਹੇ ਨਣਦੀ ਸੁਣੀਂ ਤੂੰ ਬਾਤ ਨੂੰ, ਪੂਜਾ ਤੂੰ ਸ਼ਿਵਾ ਦੀ ਜੇ ਕਰਾਏਂ ਰਾਤ ਨੂੰ, ਫੇਰ ਤੈਨੂੰ ਜਾਣੂ ਮੈਂ ਸਮਾਨ ਪ੍ਰਾਨ ਕੇ, ਮੈਨੂੰ ਮਿਲੇ ਨਣਦੀ ਕਦੇ ਨਾ ਆਣ ਕੇ। ਐਸੀ ਕੋਈ ਮਨ ਮੇਂ ਤੂੰ ਸੋਚ ਗੱਲ ਨੂੰ, ਦੋਨੇ ਆਪਾਂ ਚੱਲੀਏ ਮੰਦਰ ਵੱਲ ਨੂੰ। ਜਾਵੇ ਵਿੱਚ ਬਾਤ ਨਾ ਕਿਸੇ ਦੇ ਕਾਨ ਕੇ, ਮੈਨੂੰ ਮਿਲੇ ਨਣਦੀ ਕਦੇ ਨਾ ਆਣ ਕੇ। ਮਿੱਠਾ ਬੋਲ ਬੋਲ ਕੇ ਮਨਾਇਆ ਨਾਰ ਨੂੰ, ਆਵਣ ਮਕਰ ਬੜੇ ਚੋਰ ਯਾਰ ਨੂੰ। ਮਿੱਠਾ ਬੋਲ ਬੋਲ ਕੇ ਮਨਾਇਆ ਨਾਰ ਨੂੰ, ਆਵਣ ਮਕਰ ਬੜੇ ਚੋਰ ਯਾਰ ਨੂੰ। ਸੱਤਿਆ ਕਿਸ਼ੋਰ ਵਿੱਚ ਹੈ ਜ਼ਬਾਨ ਕੇ, ਮੈਨੂੰ ਮਿਲੇ ਨਣਦੀ ਕਦੇ ਨਾ ਆਣ ਕੇ, ਮੈਨੂੰ ਮਿਲੇ ਨਣਦੀ ਕਦੇ ਨਾ ਆਣ ਕੇ।